ਹੋਈ ਹੈ ਦੋਨੇ ਪਾਰਟੀਆਂ ਹੋਈ ਹੈ ਹਲਕਾ ਸਾਨੇਵਾਲ ਆਮ ਆਦਮੀ ਪਾਰਟੀ ਦੀ ਬਹੁਤ ਵੱਡੀ ਜਿੱਤ ਹੋਈ ਹੈ ਦੋਨੇ ਪਾਰਟੀਆਂ ਕਾਂਗਰਸ ਅਕਾਲੀ ਦਲ ਰਲ ਕੇ ਬੂਥ ਲਗਾਏ ਰਲ ਕੇ ਪਿੰਡ ਵੰਡ ਕੇ ਇੱਕ ਦੂਜੇ ਨੂੰ ਸਾਰਿਆ ਕੋਸ਼ਿਸ਼ ਕੀਤੀ ਇਹਨਾਂ ਨੇ ਹਲਕਾ ਸਾਨੇਵਾਲ ਨੂੰ ਆਮ ਆਦਮੀ ਪਾਰਟੀ ਨੂੰ ਹਰਾਉਣ ਨੂੰ ਪਰ ਜਦੋਂ ਪ੍ਰਮਾਤਮਾ ਦੀ ਦਇਆ ਹੋਵੇ ਹਲਕਾ ਸਾਨੇਵਾਲ ਦੇ ਲੋਕ ਨਾਲ ਹੁਣ ਮੈਂ ਹਲਕਾ ਸਾਨੇਵਾਲ ਦੇ ਸਾਰੇ ਬਜ਼ੁਰਗਾਂ ਦਾ ਵੀਰਾਂ ਦਾ ਨੌਜਵਾਨਾਂ ਦਾ ਭੈਣਾਂ ਮਤਾਮਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਅੱਜ ਤੁਸੀਂ ਹੌਸਲਾ ਹੋਰ ਬਲੰਦ ਕਰਤਾ ਬਹੁਤ ਮਾਣ ਦਿੱਤਾ ਆਧਨੋਂ ਵੱਧ ਜਿਹੜੀਆਂ ਆਮ ਆਦਮੀ ਪਾਰਟੀ ਦੀ ਸੀਟ ਹੋਈ ਜਿੱਤ ਹੋਈ ਆ ਆਧਨੋਂ ਵੱਧ ਵੋਟਾਂ 75% ਵੋਟ ਜਿਹੜੀ ਮੈਂ ਕਹੂੰਗਾ ਆਮ ਆਦਮੀ ਪਾਰਟੀ ਨੂੰ ਪਈ ਹਲਕਾ ਸਾਨੇ ਹਲਚ ਮੈਂ ਸਾਰੇ ਕੇ ਪੂਰੇ ਪਿਆਰ ਨਾਲ ਜਿਹੜੀ ਸ਼ਾਂਤੀਪੂਰਵਕ ਇਲੈਕਸ਼ਨ ਕਰਾਉਣੀ ਆ ਸ਼ਾਂਤੀਪੂਰਵਕ ਇਲੈਕਸ਼ਨ ਹੋਈ ਆ ਕਿਸੇ ਨੂੰ ਧੱਕਾ ਨਹੀਂ ਹੋਇਆ ਬਹੁਤ ਵੱਡੀ ਜਿੱਤ ਜਿਹੜੀ ਆਮ ਆਦਮੀ ਪਾਰਟੀ ਦੀ ਹੋਈ ਹੈ ਸੋ ਮੈਂ ਆਪਣੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੂੰ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਹਲਕਾ ਸਾਂਹੇ ਵਾਲ ਵੱਲੋਂ ਹਲਕਾ ਸਾਂਹੇ ਵਾਲ ਦੇ ਵਸਨੀਕਾਂ ਵੱਲੋਂ ਮੁਬਾਰਕਬਾਦ। ਅਕਾਲੀ ਦਲ ਕਹਿ ਰਿਹਾ ਸਾਡੀ ਵਾਪਸੀ ਹੋਈ ਹੈ। ਕੁਝ ਉਹਨਾਂ ਨੇ ਸਵਾਲ ਵੀ ਚੁੱਕੇ ਨੇ ਕਹਿੰਦੇ ਕਿ ਤੁਹਾਡੇ ਜਿਹੜੇ ਮੰਤਰੀ ਆ ਜਾਂ ਵਿਧਾਇਕ ਆਪਣੇ ਪਿੰਡ ਦਾ ਕਾਰਜ ਮੈਂ ਤੇ ਆਪਣੇ ਪਿੰਡੋਂ ਜਿੱਤੇ ਆ, ਮੁੰਡੀਆਂ ਚੋਂ ਜਿੱਤੇ ਆ, ਬਹੁਤ ਵੱਡੀ ਜਿੱਤ ਇਹਨਾਂ ਜਿੱਤੇ ਆ। ਜਿਹੜੇ ਅਸੀਂ ਤੇ ਪੂਰੀ ਜ਼ੋਰ ਨਾਲ ਸਾਰੇ ਜਿਹੜਾ ਜਿੱਤੀਆਂ ਵੱਡੀ ਜਿੱਤ ਹੋਈ ਹੈ ਸੋ ਮੈਂ ਸਾਰੇ ਸਾਨੇ ਵਾਲਾ ਵਸੇ ਧੰਨਵਾਦ ਕਰਦਾ ਵਿਰੋਧੀਆਂ ਨੂੰ ਰਲ ਕੇ ਅੱਜ ਲੋਕਾਂ ਨੂੰ ਕਹਿੰਦੇ ਹੁੰਦੇ ਸੀ ਕਾਗਰਸ ਅਕਾਲੀ ਇਕੱਠੇ ਆ ਤੇ ਮੰਨਦੇ ਨਹੀਂ ਸੀ ਤੇ ਕਾਗਰਸ ਅਕਾਲੀ ਦਾ ਅੱਜ ਕਲੀਅਰ ਹੋ ਗਿਆ ਕਿ ਇਕੱਠੇ ਹੋ ਕੇ ਇਲੈਕਸ਼ਨ ਲੜਿਆ ਫਿਰ ਵੀ ਹਲਕਾ ਸਾਨੇ ਵਾਲਾ ਜਿੱਤ ਨਹੀਂ ਲਾ ਸਕਿਆ ਅੱਛਾ ਸਰ ਜੋ ਇਲਜ਼ਾਮ ਲੱਗਦੇ ਸੀ ਜਿਹਾ ਲੱਗਦਾ ਪੀ ਐਂਡ ਫੇਅਰ ਤੁਸੀਂ ਇਲੈਕਸ਼ਨ ਦਾ ਜ਼ਿਕਰ ਕੀਤਾ ਸੀ ਕਿਵੇਂ ਜੀ ਮੈਂ ਪਹਿਲੇ ਦਿਨ ਤੋਂ ਕਿਹਾ ਸੀਗਾ ਕਿ ਜੇ ਮੈਂ ਕਾਗਜ਼ ਵੀ ਕੈਸਲ ਕਰਾ ਸਕਦੇ ਹਾਂ ਕੁਝ ਕਰ ਸਕਦੇ ਪੂਰੀ ਸ਼ਾਂਤੀਪੂਰਵਕ ਹਰ ਇੱਕ ਨੂੰ ਕਾਗਜ਼ ਪਰੰਦ ਦਿੱਤੇ ਆ ਚਾਹੇ ਯਾਦਵੀ ਦਿਵਾਰ ਸੀ ਚਾਹੇ ਕਾਂਗਰਸ ਦੇ ਸੀ ਚਾਹੇ ਅਕਾਲੀ ਦੇ ਚਾਹੇ ਭਾਜਪਾ ਦੇ ਇਲੈਕਸ਼ਨਾਂ ਦੇ ਦਿਨਾਂ 'ਚ ਵੀ ਕਿਤੇ ਤੱਕਾ ਨਹੀਂ ਕਰਵਾਇਆ ਜਿੱਥੇ-ਜਿੱਥੇ ਇਲੈਕਸ਼ਨਾਂ 'ਚ ਸ਼ਾਂਤੀਪੂਰਵਕ ਕੋਈ ਕਿਉਂਕਿ ਮੈਂ ਹਲਕਾ ਸਾਹਨੇ ਵਾਲੇ ਬਜ਼ੁਰਗਾਂ ਦਾ ਸੇਵਾਦਾਰ ਨੌਕਰ ਹਾਂ ਮੈਨੂੰ ਮਾਣ ਹੈ ਸਾਹਨੇ ਵਾਲਾ ਵਸੀਆਂ ਤੇ ਕੈਸਵਰੇ ਮਾਨ ਸਤਿਕਾਰ ਕਰਦੇ ਰਹਿਣਗੇ ਸੋ ਆਮ ਆਦਮੀ ਪਾਰਟੀ ਨੂੰ ਚੁਣਦੇ ਆ ਚੁਣ ਰਿਹਾ ਬਹੁਤ ਵੱਡੀ ਲੀਨਾਂ ਚੁਣਿਆ ਸੋ ਮੈਂ ਉਹਨਾਂ ਦਾ ਧੰਨਵਾਦੀ ਆ ਤੇ ਮੈਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਧੰਨਵਾਦ ਆ ਜਿਨ੍ਹਾਂ ਨੇ ਹਲਕਾ ਸਾਨੇ ਵਾਲ ਚ ਸਾਰੇ ਪੰਜਾਬ ਨਾਲੋਂ ਵੱਧ ਕਰੋੜਾ ਰੁਪਇਆ ਹਲਕਾ ਸਾਨੇ ਵਾਲ ਚ ਲੱਗਾ ਤੇ ਹੋਰ ਲੱਗਣ ਜਾ ਰਿਹਾ ਹੈ ਸੋ ਜੇ ਮੰਤਰੀ ਪੰਜਾਬ ਦਾ ਸਿਨੈਰੀਓ ਕੀ ਦੇਖਦੇ ਆ 2027 ਦੇ ਵਿੱਚ ਆਮ ਆਦਮੀ ਪਾਰਟੀ ਵੱਡੀ ਜਿੱਤ ਹੋਏਗੀ ਸੋ ਜਿਹੜੇ ਕਹਿੰਦੇ ਆ ਕਿ ਅਸੀਂ ਆ ਰਹੇ ਆ ਉਹ ਸਾਰਾ ਸਾਹਮਣੇ ਆ ਜਾਣਾ ਕਿਉਂਕਿ ਕੰਮ ਕੰਮਾਂ ਦੇ ਉੱਤੇ ਵਿਕਾਸ ਦੇ ਕੰਮਾਂ ਦੇ ਉੱਤੇ ਨਿਮਾਣੇ ਪੰਦੇ ਉੱਤੇ ਸ਼ਾਂਤੀਪੂਰਵਕ ਆਮ ਆਨਵੀ ਪਾਰਟੀ ਜਿਹੜੀ ਇਲੈਕਸ਼ਨ ਲੜ ਰਹੀ ਹੈ ਸੋ ਸਾਨੂੰ ਸੌਂਕਾ ਸੇਵਾਦਾਰ ਲੋਕਾਂ ਨੂੰ ਪਸੰਦ ਹੈ ਪੂਰਾ ਪੰਜਾਬ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਪੰਜਾਬ ਦੀ ਤਰੱਕੀ ਲਈ ਲੱਗੇ ਹੋਏ ਆ ਸਾਡੇ ਪਾਰਟੀ ਸੁਪਰੀਮਾਰੀਨ ਕੇਜਰੀਵਾਲ ਜੀ ਦਿੱਤੀਆਂ ਗਾਰੰਟੀਆਂ ਪੂਰੀਆਂ ਕਰ ਰਿਹਾ ਸੋ ਹਰ ਗਾਰੰਟੀ ਪੂਰੀ ਕੀਤੀ ਹੈ ਸੋ ਇਸੇ ਕਰਕੇ ਲੋਕਾਂ ਨੇ ਵਿਕਾਸ ਨੂੰ ਚੁਣਿਆ ਆਮ ਆਦਮੀ ਪਾਰਟੀ ਚੁਣਿਆ ਆ ਫਿਰ ਦੇਖੋ ਆਮ ਆਦਮੀ ਪਾਰਟੀ ਜਿੱਕਾਰੇ ਲੱਗ ਰਹੇ ਇਸੇ ਕਰਕੇ ਲੱਗ ਰਿਹਾ ਕਿ ਜਿੱਤ ਜਿਹੜੀ ਹੋ ਰਹੀ ਹੈ ਹਰ ਬੋ ਜਿਹੜੀ ਖੁਸ਼ੀ ਮਨਾਈ ਜਾ ਰਹੀ ਹੈ ਖੁਸ਼ੀ ਮਨਾਈ ਜਾ ਰਹੀ ਹੈ ਸੋ ਮੈਂ ਜਿੱਤਣ ਵਾਲੇ ਵੀਰਾਂ ਦਾ ਵਧਾਰਕਵਾ ਦਿੰਦਾ ਜਿਹੜੇ ਸਾਡੇ ਪੰਚ ਸੱਤ ਉਮੀਦਵਾਰ ਰਹੇਗੇ ਸੋ ਮੈਂ ਉਹਨਾਂ ਨੂੰ ਵੀ ਕਹਿੰਦਾ ਘਬਰਾਉਣਾ ਨਹੀਂ ਸਰਕਾਰ ਤੁਸੀਂ ਸੇਵਾਦਾਰ ਹੋ ਤੁਸੀਂ ਲੋਕਾਂ ਦੇ ਕੰਮ ਕਰਨੇ ਆ ਜੇ ਸਾਡੇ ਕੋਈ ਭਰਾ ਹਾਰ ਵੀ ਗਏ ਉਹਨਾਂ ਨੂੰ ਕਹਾਂ ਘ ਤੁਸੀਂ ਲੋਕਾਂ ਦੇ ਨਿਮਾਣੇ ਬਣ ਕੇ ਸੇਵਾਦਾਰ ਬਣ ਕੇ ਸੇਵਾ ਕਰੋ ਬੈਰ ਬਰੋ ਨਹੀਂ ਪਾਉਣਾ ਜੇ ਹਾਰ ਗਏ ਤਾਂ ਵੀ ਸਾਡੀ ਜਿੱਤ ਹੈ ਲੋਕਾਂ ਨੇ ਸਾਨੂੰ ਬਹੁਤ ਸਾਰੀਆਂ ਵੋਟਾਂ ਪਾਈਆਂ ਹਲਕਾ ਸਾਨ੍ਹੇ ਹਾਲ ਚ ਸਭ ਤੋਂ ਵੱਧ ਵੋਟਾਂ ਜਿਹੜੀਆਂ ਆ ਮਾਰੀ ਪਾਰਟੀ ਨੂੰ ਪਾਈ ਹੈ ਸਾਨੂੰ ਇਸ ਗੱਲ ਦੀ ਖੁਸ਼ੀ ਹੈ ਸੋ ਮੈਂ ਸਾਨ੍ਹੇ ਹਾਲ ਵਾਸੀਆਂ ਦੇ ਜਿੱਤੇ ਹੋਏ ਵੀਰਾਂ ਨੂੰ ਮਾਰਕਵਾ ਦਿਨਾ ਹਾਰੇ ਹੋਏ ਨੂੰ ਵੀ ਮੈਂ ਬੇਨਤੀ ਕਰਦਾ ਕਿ ਲੜਨਾ ਨਹੀਂ ਪਿਆਰ ਨਾਲ ਸੇਵਾਦਾਰ ਬਣ ਕੇ ਆਪਾਂ ਸੇਵਾ ਕਰਨੀ ਹੈ ਸਰਕਾਰ ਹੈ ਮੁੱਖ ਮੰਤਰੀ ਸਾਹਿਬ ਦਾ ਇਹ ਹੁਕਮ ਹੈ ਕਿ ਨਿਮਾਣੇ ਬਣ ਕੇ ਸੇਵਾ ਕਰੋ ਪੰਜਾਬ ਦੇ ਲੋਕ ਸਾਨੂੰ ਪਸੰਦ ਕਰਦੇ ਨੇ ਅਸੀਂ ਪੰਜਾਬ ਦੇ ਲੋਕਾਂ ਦੀ ਪੰਜਾਬ ਦੀ ਤਰੱਕੀ ਲਈ ਕੰਮ ਕਰਨਾ ਤੇ ਕਰ ਰਹੇ ਨੇ ਕੋਈ ਸ਼ਬਦ ਨਹੀਂ ਜਿੰਨਾ ਸ਼ਬਦਾਂ ਨਾਲ ਮੈਂ ਗੁਰੂ ਮਹਾਰਾਜ ਦਾ ਧੰਨਵਾਦ ਕਰ ਸਕਾਂ ਸ਼ੁਕਰਾਨਾ ਕਰ ਸਕਾਂ ਔਰ ਕੋਈ ਸ਼ਬਦ ਨਹੀਂ ਜਿਸ ਉਹਨਾਂ ਕਿੰਨਾ ਸ਼ਬਦਾਂ ਦੇ ਨਾਲ ਮੈਂ ਮੁਖਸਰ ਸਾਹਿਬ ਦੀ ਸੰਗਤ ਦਾ ਧੰਨਵਾਦ ਕਰ ਸਕਾਂ ਲੀਡਰਸ਼ਿਪ ਦਾ ਧੰਨਵਾਦ ਕਰ ਸਕਾਂ ਵੋਟਰਾਂ ਦਾ ਵਰਕਰਾਂ ਦਾ ਧੰਨਵਾਦ ਕਰ ਸਕਾਂ ਵੀ ਇੰਨੀ ਵੱਡੀ ਜਿੱਤ ਇੰਨੀ ਵੱਡੀ ਲੀਡ ਕਿਉਂਕਿ ਮੈਨੂੰ ਉਮੀਦ ਆ ਵੀ ਪੰਜ ਜਿਹੜੀਆਂ ਬਲਾਕ ਸੰਤੀਆਂ ਰਹਿ ਗਈਆਂ ਘਟੋਕ ਤਿੰਨ ਗੁਰੂ ਮਹਾਰਾਜ ਫਿਰ ਸ਼੍ਰੋਮਣੀ ਅਕਾਲੀ ਦਲ ਦੀ ਝੋਲੀ ਪਾਊਗਾ ਤੇ ਬਲਾਕ ਸਮਤੀ ਦੇਖੋ ਮੈਂ ਤਾਂ ਕਹੂੰਗਾ ਜਿਹੜੇ ਵਰਕਰਾਂ ਦੀ ਮਿਹਨਤ ਆ ਤੇ ਜਿਹੜੇ ਸਾਡੇ ਸੰਗਤ ਆ ਉਹਦਾ ਸਾਰੀ ਦਾ ਅਸ਼ੀਰਵਾਦ ਆ ਤੇ ਬਾਬਾ ਫੇਰ ਕਰੇ ਚੜ੍ਹਦੀ ਕਲਾ ਚ ਸ਼੍ਰੋਮਣੀ ਅਕਾਲੀ ਦਲ ਦੇ ਕਿਉਂਕਿ ਪ੍ਰਧਾਨ ਸਾਹਿਬ ਜਰਨੈਲ ਸਾਡੇ ਬੜੀ ਚੜ੍ਹਦੀ ਕਲਾ ਲਿਆ ਸਰਦਾਰ ਸੁਖਬੀਰ ਸਿੰਘ ਬਾਦਲ ਉਹ ਮਿਹਨਤ ਕਰ ਰਿਹਾ ਤੇ ਉਹਨਾਂ ਨੂੰ ਵੇਖ ਕੇ ਹਰ ਇੱਕ ਵਰਕਰ ਛੋਟੇ ਤੋਂ ਲੈ ਕੇ ਵੱਡਾ ਮਿਹਨਤ ਕਰ ਰਿਹਾ ਹੈ ਤੇ ਬਾਬਾ ਮੇਰ ਕਰੇ 27 ਦੇ ਵਿੱਚ ਸ਼ੋਮਣੀ ਅਕਾਲੀ ਦਲ ਸਰਕਾਰ ਦਾ ਬਿਆਨ ਆਇਆ ਕਿ ਜੇਕਰ ਅਕਾਲੀ ਦਲ ਜਿੱਤਦਾ ਹੈ ਤਾਂ ਕਾਂਗਰਸ ਨੂੰ ਫਾਇਦਾ ਹੋਏਗਾ 27 ਦੇ ਵਿੱਚ ਵੱਡਾ ਫਾਇਦਾ 27 ਦੇ ਵਿੱਚ ਹੋਣਾ ਮੈਂ ਤੁਹਾਨੂੰ ਇੱਕ ਦੱਸਾਂ ਆ ਤਾਂ ਗੱਲਾਂ ਹੁੰਦੀਆਂ ਉਹਨਾਂ ਕਹੇ ਹੁਣ ਤਾਂ ਕਾਂਗਰਸ ਨੂੰ ਫਾਇਦਾ ਹੋਇਆ ਨਹੀਂਗਾ ਇਹਨਾਂ ਬਲਾਕ ਸੰਮਤੀਆਂ ਤੇ ਜ਼ਿਲ੍ਹਾ ਪਿਛਤ ਦੇ ਵਿੱਚ ਤਾਂ ਜਮਾਨਤਾ ਜਬਤ ਹੋਈਆਂ ਪਈਆਂ ਕਾਂਗਰਸ ਦੀਆਂ ਇੱਕ ਵੀ ਸੀਟ ਨਹੀਂ ਜਿੱਤ ਸਕੇ ਕੀ ਫਾਇਦਾ ਹੋਊਗਾ ਅੱਗੇ ਦੀ ਨਾ ਸੋਚੋ ਜਿਹੜੀ ਹੁਣ ਲੜਾਈ ਲੜ ਰਹੇ ਆ ਉਹਦਾ ਦੇਖੋ ਕੋਈ ਨਹੀਂ ਹਾ ਤਾਂ ਰਹਿ ਕੇ 8-9 ਮਹੀਨੇ ਸਤਾਈ ਚ ਦੇਖ ਲਾਂਗੇ ਕੀ ਆ ਗੁਰੂ ਮਾਰ ਜੇ ਬਖਸ਼ਿਸ਼ ਕਰਨਗੇ ਅਕਾਲੀ ਦਲ ਚੜਦੀ ਕਲਾ ਤੇ ਚੜਦੀ ਕਲਾ ਚ ਰਹੂਗਾ ਤੇ ਸਰਕਾਰ ਬਾਬਾ ਮਿਹਰ ਕਰੂਗਾ ਬਣੂਗੀ ਸਤਾਈ ਤੇ ਦੇਖਿਆ ਜਾਂਦਾ ਕਿ ਸੱਤਾਧਾਰੀ ਧਿਰ ਤੇ ਦੋਸ਼ ਲੱਗਦੇ ਕਿ ਤੱਕਾ ਹੋਇਆ ਤੇ ਉਹਨਾਂ ਲੱਗਦਾ ਇਸ ਵਾਰ ਤੱਕਾ ਹੋਇਆ ਕਿਸੇ ਤਰ੍ਹਾਂ ਦਾ ਯਾਰ ਦੇਖੋ ਮੈਂ ਇੱਕ ਗੱਲ ਦਾ ਤੁਹਾਨੂੰ ਜਰੂਰ ਕਹੂੰਗਾ ਦੇਖੋ ਪ੍ਰਸ਼ਾਸਨ ਵੱਲੋਂ ਬਹੁਤ ਫ੍ਰੀ ਐਂਡ ਫੇਅਰ ਇਲੈਕਸ਼ਨ ਹੋਇਆ ਹੈ ਸ਼੍ਰੀ ਮੁਖਸਰ ਸਾਹਿਬ ਦਾ ਕੋਈ ਗਿਲਾ ਨਹੀਂ ਪਰ ਐਮਐਲਏ ਨੇ ਕੋਸ਼ਿਸ਼ ਕੀਤੀ ਧੱਕਾ ਕਰਨ ਦੀ ਉਹ ਧੱਕਾ ਫਿਰ ਨਾ ਹੋਣ ਦੇਈ ਤੇ ਨਾ ਹੋਣ ਦੇਣਾ ਸਾਡੀਆਂ ਵੋਟਾਂ ਸਾਡੇ ਜਲਾਲਾਬਾਦ ਵਿਧਾਨ ਸਭਾ ਸਖੇਰਾ ਬੋਦਲਾ ਦੇ ਡੱਬੇ ਦੇ ਵਿੱਚੋਂ ਨਿਕਲ ਜਾਣੇ 94 ਵੋਟਾਂ ਬੜੀ ਹੈਰਾਨੀ ਦੀ ਗੱਲ ਏ ਕਿ 94 ਵੋਟਾਂ ਉਸ ਪਿੰਡ ਵਾਲਿਆਂ ਨੇ ਤਾਂ ਡੱਬੇ ਚ ਪਾਈਆਂ ਨਹੀਂ ਫਿਰ ਉਹ ਆਈਆਂ ਕਿੱਥੋਂ ਇਹ ਗੱਲ ਬੜੀ ਸੋਚਣ ਵਾਲੀ ਏ ਤੇ ਵਿਚਾਰਨ ਵਾਲੀ ਏ ਇਹ ਜਿਹੜੀਆਂ ਧਾਤਲੀਆਂ ਹੋਈਆਂ ਨੇ ਜਿਹੜੇ ਜਿਹੜੇ ਬੰਦਿਆਂ ਨੇ ਧਾਤਲੀਆਂ ਕੀਤੀਆਂ ਨੇ ਵੇਖੋ ਇਹਦੇ ਚ ਜਦੋਂ ਪਿੰਡ ਵਾਲਿਆਂ ਨੇ ਵੋਟਾਂ ਡੱਬੇ ਚ ਪਾਈਆਂ ਨਹੀਂ ਡੱਬਾ ਸੀਲ ਹੋ ਗਿਆ ਕੀ ਇਹ ਸੀਲ ਤੋਂ ਬਾਅਦ ਕਿਵੇਂ ਵੋਟਾਂ ਪਾਈਆਂ ਕਿ ਜਿਨ੍ਹਾਂ ਕੋਲ ਡੱਬੇ ਸੀ ਉਹ ਦੱਸ ਸਕਦੇ ਨਹੀਂ ਆਪਾਂ ਤਾਂ ਦੱਸ ਨਹੀਂ ਸਕਦੇ ਪਰ ਇਹ ਪੰਜਾਬ ਸਰਕਾਰ ਦੀ ਬੜੀ ਵੱਡੀ ਨਲਾਇਕੀ ਜੇ ਇਹ ਕੰਮ ਕਰਨੇ ਸੀ ਤੇ ਚੋਣਾਂ ਕਰਾਣੀਆਂ ਕਿਉਂ ਸੀ ਅਫਸਰ ਕਹਿ ਰਹੇ ਨੇ ਕਿ ਅਸੀਂ ਉਹ ਚੋਣ ਜਿਹੜਾ ਉਹ ਰੱਦ ਕਰਾਂਗੇ ਜੇ ਉਹ ਚੋਣ ਰੱਦ ਨਹੀਂ ਹੁੰਦਾ ਤੇ ਅਸੀਂ ਪੰਜਾਬ ਲੈਵਲ ਤੇ ਇਹ ਧਰਨਾ ਦੇਾਂਗੇ ਔਰ ਹਾਈ ਕੋਰਟ ਚ ਜਾਵਾਂਗੇ ਜੋ ਸਾਨੂੰ ਕਰਨਾ ਪਿਆ ਕਰਾਂਗੇ ਔਰ ਅਸੀਂ ਬੜੀਆਂ ਜਗ੍ਹਾ ਤੇ ਕਿਤੇ ਦੂਜੇ ਨੰਬਰ ਤੇ ਕਿਤੇ ਤੀਜੇ ਨੰਬਰ ਤੇ ਆਏ ਆ ਔਰ ਇਹ ਸਾਡੀ ਇਹ ਵੀ ਬੜੀ ਵੱਡੀ ਉਪਲਬਧੀ ਏ ਔਰ ਫਾਜ਼ਲ ਕਾ ਦੇ ਵਿੱਚ ਵੀ ਅਸੀਂ ਸੀਟਾਂ ਜਿੱਤ ਰਿਆ ਹਬੌਰ ਦੇ ਵਿੱਚ ਅਸੀਂ 6 ਸੀਟਾਂ 2 ਘੰਟੇ ਪਹਿਲਾਂ ਜਿੱਤ ਚੁੱਕੇ ਸੀ ਹੁਣ ਦਾ ਮੈਨੂੰ ਪ੍ਰੈਜ਼ੈਂਟ ਰਿਜ਼ਲਟ ਜੇ ਨਹੀਂ ਪਤਾ ਬੱਲੂਆਂ ਦੇ ਵਿੱਚ ਵੀ ਅਸੀਂ ਸੀਟਾਂ ਜਿੱਤ ਰਿਆ ਫਾਜ਼ਲ ਕਾ ਜ਼ਿਲ੍ਹੇ ਦੇ ਵਿੱਚ ਉਹ ਭਾਰਤੀ ਜਨਤਾ ਪਾਰਟੀ ਸਭ ਤੋਂ ਜ਼ਿਆਦਾ ਸੀਟਾਂ ਮੈਂ ਤੁਹਾਨੂੰ ਦੱਸ ਦਿੰਦਾ ਸਾਰੀ ਗੱਲ ਮੈਨੂੰ ਤੁਸੀਂ ਇਹ ਦੱਸੋ ਵੀ ਜਿਹੜਾ ਡੱਬਾ ਸੁਖੇਰਾ ਬੋਤਲਾਂ ਦੇ ਵਿੱਚ ਪਿਆ ਲੱਡੂ ਵਾਲਾ ਜੋਨ ਉਹnde ਵਿੱਚ ਅਮੀਰ ਖਾਸ ਪਿੰਡ ਦੀਆਂ ਪ੍ਰਧਾਨ ਸਭਾ ਗੁਰੂ ਸਾਹਿਬੀ ਵੋਟਾਂ ਕਿਵੇਂ ਆ ਗਈਆਂ ਮੈਨੂੰ ਇਸ ਗੱਲ ਦਾ ਜਵਾਬ ਦੇ ਦੇ ਨਹੀਂ ਉਸ ਤੇ ਤੁਸੀਂ ਕਹ ਰਹੇ ਸੀ ਨਾ ਕਿ ਪ੍ਰਸ਼ਾਸਨ ਨੇ ਕਿਹਾ ਕਿ ਦੁਬਾਰਾ ਕਰਾਵਾਂਗੇ ਉਸ ਤੇ ਫਿਰ ਕੀ ਸਾਬ ਕੀ ਬਣਿਆ ਅੱਜ ਉਹਨਾਂ ਨੇ ਮੈਨੂੰ ਇਹ ਕਿਹਾ ਸਾਰੇ ਪ੍ਰਸ਼ਾਸਨ ਨੇ ਕਿ ਇਹ ਜਿਹੜਾ ਅਸੀਂ ਜਿਹੜਾ ਇਲੈਕਸ਼ਨ ਨੇ ਹੋਈਆ ਹਲਕਾ ਸਾਨੇਵਾਲ ਆਮ ਆਦਮੀ ਪਾਰਟੀ ਦੀ ਬਹੁਤ ਵੱਡੀ ਜਿੱਤ ਹੋਈ ਆ ਦੋਨੇ ਪਾਰਟੀਆਂ ਕਾਂਗਰਸ ਅਕਾਲੀ ਦਲ ਰਲ ਕੇ ਬੂਥ ਲਗਾਏ ਰਲ ਕੇ ਪਿੰਡ ਵੰਡ ਕੇ ਇੱਕ ਦੂਜੇ ਨੂੰ ਸਾਰਿਆ ਕੋਸ਼ਿਸ਼ ਕੀਤੀ ਇਹਨਾਂ ਨੇ ਹਲਕਾ ਸਾਨੇਵਾਲ ਨੂੰ ਆਮ ਆਦਮੀ ਪਾਰਟੀ ਨੇ ਹਰੋਣ ਨੂੰ ਪਰ ਜਦੋਂ ਪ੍ਰਮਾਤਮਾ ਦੀ ਦਇਆ ਹੋਵੇ ਹਲਕਾ ਸਾਨੇਵਾਲ ਦੇ ਲੋਕ ਨਾਲ ਹੁਣ ਮੈਂ ਹਲਕਾ ਸਾਨੇਵਾਲ ਦੇ ਸਾਰੇ ਬਜ਼ੁਰਗਾਂ ਦਾ ਵੀਰਾਂ ਦਾ ਨੌਜਵਾਨਾਂ ਦਾ ਭੈਣਾ ਮਤਾਮਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਅੱਜ ਤੁਸੀਂ ਹੌਸਲਾ ਹੋਰ ਬਲੰਦ ਕਰਤਾ ਬਹੁਤ ਮਾਣ ਦਿੱਤਾ ਆਧਨੋ ਵੱਧ ਜਿਹੜੀਆਂ ਆਮ ਆਦਮੀ ਪਾਰਟੀ ਦੀ ਸੀਟ ਹੋਈ ਜਿੱਤ ਹੋਈ ਆ ਆਧਨੋ ਵੱਧ ਵੋਟਾਂ 75% ਵੋਟ ਜਿਹੜੀ ਮੈਂ ਕਹੂੰਗਾ ਆਮ ਆਦਮੀ ਪਾਰਟੀ ਨੂੰ ਪਈ ਹਲਕਾ ਸਾਨੇ ਹਲਚ ਮੈਂ ਸਾਰੇ ਪਿੰਡਾਂ ਦੇ ਬਜ਼ੁਰਗਾਂ ਦਾ ਸਰਪੰਚਾਂ ਦਾ ਸਾਰਿਆਂ ਦਾ ਧੰਨਵਾਦ ਕਰਤਾ ਤੇ ਵਾਅਦਾ ਕਰਦਾ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ ਜਿਨ੍ਹਾਂ ਨੇ ਦਿਨ ਰਾਤ ਮਿਹਨਤ ਕਰਕੇ ਸਾਡੇ ਉਮੀਦਵਾਰ ਜਿਤਾਏ ਉਹਨਾਂ ਨਾਲ ਵਾਅਦਾ ਕਿ ਇੱਕ ਇੱਕ ਕੰਮ ਤੁਹਾਡਾ ਸੇਵਾਦਾਰ ਬਣ ਕੇ ਤੁਹਾਡਾ ਨੌਕਰ ਬਣ ਕੇ ਜਿਸ ਤਰ੍ਹਾਂ ਲੱਗੇ ਹੋਏ ਸੀ ਉਸ ਤਰ੍ਹਾਂ ਲੱਗੇ ਰਾਂਗੇ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਵੀ ਹੁਕਮ ਸੀ ਅਰਵਿੰਦ ਕੇਜਰੀਵਾਲ ਜੀ ਦਾ ਵੀ ਹੁਕਮ ਸੀ ਕਿ ਪੂਰੇ ਪਿਆਰ ਨਾਲ ਜਿਹੜੀ ਸ਼ਾਂਤੀਪੂਰਵਕ ਇਲੈਕਸ਼ਨ ਕਰਾਉਣੀ ਹੈ ਸ਼ਾਂਤੀਪੂਰਵਕ ਇਲੈਕਸ਼ਨ ਹੋਈ ਹੈ ਕਿਸੇ ਨੂੰ ਧੱਕਾ ਨਹੀਂ ਹੋਇਆ ਬਹੁਤ ਵੱਡੀ ਜਿੱਤ ਜਿਹੜੀ ਆਮ ਆਦਮੀ ਪਾਰਟੀ ਦੀ ਹੋਈ ਹੈ ਸੋ ਮੈਂ ਆਪਣੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੂੰ ਮੁੱਖ ਮੰਤਰੀ ਪੰਜਾਬ ਸਰਦਾਰ ਪ੍ਰੋਮੋ ਸਿੰਘ ਮਾਝ ਨੂੰ ਹਲਕਾ ਸਾਨੇਵਾਲ ਵੱਲੋਂ ਹਲਕਾ ਸਾਨੇਵਾਲ ਦੇ ਵਸਨੀਕਾਂ ਵੱਲੋਂ ਮੁਬਾਰਕਬਾਦ। ਅਕਾਲੀ ਦਲ ਕਹਿ ਰਿਹਾ ਸਾਡੀ ਵਾਪਸੀ ਹੋਈ ਹੈ। ਕੁਝ ਉਹਨਾਂ ਨੇ ਸਵਾਲ ਵੀ ਚੁੱਕੇ ਨੇ ਕਹਿੰਦੇ ਕਿ ਤੁਹਾਡੇ ਜਿਹੜੇ ਮੰਤਰੀ ਆ ਜਾਂ ਵਿਧਾਇਕ ਆਪਣੇ ਪਿੰਡ ਦਾ ਕਾਰਜ ਮੈਂ ਤੇ ਆਪਣੇ ਪਿੰਡੋਂ ਜਿੱਤੇ ਆ, ਮੁੰਡੀਆਂ ਚੋਂ ਜਿੱਤੇ ਆ, ਬਹੁਤ ਵੱਡੀ ਜਿੱਤੇ ਆ। ਜਿਹੜੇ ਅਸੀਂ ਤੇ ਪੂਰੀ ਜੋਰ ਨਾਲ ਸਾਰੇ ਜਿਹੜਾ ਜਿੱਤੀਆਂ ਵੱਡੀ ਜਿੱਤ ਹੋਈ ਹੈ ਸੋ ਮੈਂ ਸਾਰੇ ਸਾਨੇ ਵਾਲਾ ਵਸੇਤ ਧਨਵਾਦ ਕਰਦਾ ਵਿਰੋਧੀਆਂ ਨੂੰ ਰਲ ਕੇ ਅੱਜ ਲੋਕਾਂ ਨੂੰ ਕਹਿੰਦੇ ਸੀ ਕਾਗਰਸ ਅਕਾਲੀ ਇਕੱਠੇ ਆ ਤੇ ਮੰਨਦੇ ਨਹੀਂ ਸੀ ਕਿ ਕਾਗਰਸ ਅਕਾਲੀ ਦਾ ਅੱਜ ਕਲੀਅਰ ਹੋ ਗਿਆ ਕਿ ਇਕੱਠੇ ਹੋ ਕੇ ਇਲੈਕਸ਼ਨ ਲੜਿਆ ਫਿਰ ਵੀ ਹਲਕਾ ਸਾਨੇ ਵਾਲ ਤੇ ਪਾਣੀ ਲਾ ਸਕਦਾ ਅੱਛਾ ਸਰ ਜੋ ਇਲਜ਼ਾਮ ਲੱਗਦੇ ਸੀ ਕਾਗਰਸ ਦਾ ਲੱਗਦਾ ਪੀ ਐਂਡ ਫੇਅਰ ਤੁਸੀਂ ਇਲੈਕਸ਼ਨ ਦਾ ਜ਼ਿਕਰ ਕੀਤਾ ਸੀ ਕਿਵੇਂ ਕੀ ਮੈਂ ਪਹਿਲੇ ਦਿਨ ਤੋਂ ਕਿਹਾ ਸੀਗਾ ਕਿ ਜੇ ਮੈਂ ਕਾਗਜ਼ ਵੀ ਕੈਸਲ ਕਰਾ ਸਕਦੇ ਹਾਂ ਕੁਝ ਕਰ ਸਕਦੇ ਪੂਰੀ ਸ਼ਾਂਤੀਪੂਰਵਕ ਹਰ ਇੱਕ ਨੂੰ ਕਾਗਜ਼ ਪਰਾਂ ਦਿੱਤੇ ਆ ਚਾਹੇ ਯਾਰਮੀ ਦਿਵਾਰਸੀ ਚਾਹੇ ਕਾਂਗਰਸ ਦੇਸੀ ਚਾਹੇ ਅਕਾਲੀ ਦੇ ਚਾਹੇ ਭਾਜਪਾ ਦੇ ਇਲੈਕਸ਼ਨਲ ਦਿਨਾਂ 'ਚ ਵੀ ਕਿਤੇ ਤੱਕਾ ਨਹੀਂ ਕਰਵਾਇਆ ਜਿੱਥੇ ਜਿੱਥੇ ਇਲੈਕਸ਼ਨ ਹੋਈ ਸ਼ਾਂਤੀਪੂਰਵਕ ਕੋਈ ਕਿਉਂਕਿ ਮੈਂ ਹਲਕਾ ਸਾਹਨੇ ਵਾਲੇ ਬਜ਼ੁਰਗਾਂ ਦਾ ਸੇਵਾਦਾਰ ਆ ਨੌਕਰ ਆ ਮੈਨੂੰ ਮਾਣ ਆ ਸਾਹਨੇ ਵਾਲਾ ਵਸੀਆਂ ਤੇ ਕੈਸਵਰੇ ਮਾਨ ਸਤਿਕਾਰ ਕਰਦੇ ਰਹਿਣਗੇ ਸੋ ਆਮ ਆਦਮੀ ਪਾਰਟੀ ਨੂੰ ਚੁੰਦੇ ਆ ਚੁਣ ਰਿਹਾ ਬਹੁਤ ਵੱਡੀ ਲੀਨਾਂ ਚੁਣਿਆ ਸੋ ਮੈਂ ਉਹਨਾਂ ਦਾ ਧੰਨਵਾਦੀ ਆ ਤੇ ਮੈਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੂੰ ਧੰਨਵਾਦ ਆ ਜਿਹੜਾ ਨੇ ਹਲਕਾ ਸਾਨੇ ਵਾਲ ਚ ਸਾਰੇ ਪੰਜਾਬ ਨਾਲੋਂ ਵੱਧ ਕਰੋੜਾ ਰੁਪਇਆ ਹਲਕਾ ਸਾਨੇ ਵਾਲ ਚ ਲੱਗਾ ਤੇ ਹੋਰ ਲੱਗਣ ਜਾ ਰਿਹਾ ਹੈ ਸਰਕਾਰ ਦੇ ਮੰਤਰੀ ਪੰਜਾਬ ਦਾ ਸਿਨੈਰੀਓ ਕੀ ਦੇਖਦੇ ਆ 2027 ਦੇ ਵਿੱਚ ਆਮ ਆਦਮੀ ਪਾਰਟੀ ਵੱਡੀ ਜਿੱਤ ਹੋਏਗੀ ਸੋ ਜਿਹੜੇ ਕਹਿੰਦੇ ਅਸੀਂ ਆ ਰਹੇ ਹਾਂ ਉਹ ਸਾਰਾ ਸਾਹਮਣੇ ਆ ਜਾਣਾ ਕਿਉਂਕਿ ਕੰਮ ਕੰਮਾਂ ਦੇ ਉੱਤੇ ਵਿਕਾਸ ਦੇ ਕੰਮਾਂ ਦੇ ਉੱਤੇ ਨਿਮਾਣੇ ਪੰਦੇ ਉੱਤੇ ਸ਼ਾਂਤੀਪੂਰਵਕ ਆਮ ਆਨIi ਪਾਰਟੀ ਜਿਹੜੀ ਇਲੈਕਸ਼ਨ ਲੜ ਰਹੀ ਹੈ ਸੋ ਸਾਨੂੰ ਸੌਕਾ ਸੇਵਾ ਦਾ ਲੋਕਾਂ ਨੂੰ ਪਸੰਦ ਆ ਪੂਰਾ ਪੰਜਾਬ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਪੰਜਾਬ ਦੀ ਤਰੱਕੀ ਲਈ ਲੱਗੇ ਹੋਏ ਆ ਸਾਡੇ ਪਾਰਟੀ ਸੁਪਰੀਮੋਰ ਵੀ ਕੇਜਰੀਵਾਲ ਜੀ ਦਿੱਤੀਆਂ ਗਰੰਟੀਆਂ ਪੂਰੀਆਂ ਕਰ ਰਿਹਾ ਸੋ ਹਰ ਗਰੰਟੀ ਪੂਰੀ ਕੀਤੀ ਹੈ ਸੋ ਇਸੇ ਕਰਕੇ ਲੋਕਾਂ ਨੇ ਵਿਕਾਸ ਨੂੰ ਚੁਣਿਆ ਆਮ ਆਦਮੀ ਪਾਰਟੀ ਚੁਣਿਆ ਆ ਫਿਰ ਦੇਖੋ ਆਮ ਆਦਮੀ ਪਾਰਟੀ ਜਿੱਕਾਰੇ ਲੱਗ ਰਹੇ ਇਸੇ ਕਰਕੇ ਲੱਗ ਰਿਹਾ ਕਿ ਜਿੱਤ ਜਿਹੜੀ ਹੋ ਰਹੀ ਹੈ ਹਰ ਜਿਹੜੀ ਖੁਸ਼ੀ ਮਨਾਈ ਜਾ ਰਹੀ ਹੈ ਖੁਸ਼ੀ ਮਨਾਈ ਜਾ ਰਹੀ ਹੈ ਸੋ ਮੈਂ ਜਿੱਤਣ ਵਾਲੇ ਵੀਰਾਂ ਦਾ ਮੁਬਾਰਕਵਾ ਦਿੰਦਾ ਜਿਹੜੇ ਸਾਡੇ ਪੰਚ ਸੱਤ ਉਮੀਦਵਾਰ ਰਹੇਗੇ ਸੋ ਮੈਂ ਉਹਨਾਂ ਨੂੰ ਵੀ ਕਹਿਣਾ ਘਬਰਾਉਣਾ ਨਹੀਂ ਸਰਕਾਰ ਤੁਸੀਂ ਸੇਵਾਦਾਰ ਹੋ ਤੁਸੀਂ ਲੋਕਾਂ ਦੇ ਕੰਮ ਕਰਨੇ ਆ ਜੇ ਸਾਡੇ ਕੋਈ ਭਰਾ ਹਾਰ ਵੀ ਗਏ ਉਹਨਾਂ ਨੂੰ ਕਹਿ ਘਬਰਾਉਣ ਦੀ ਤੁਸੀਂ ਲੋਕਾਂ ਦੇ ਨਿਮਾਣੇ ਬਣ ਕੇ ਸੇਵਾਦਾਰ ਬਣ ਕੇ ਸੇਵਾ ਕਰੋ ਬੈਰ ਬਿਰੋ ਨਹੀਂ ਪੋਣਾ ਜੇ ਹਾਰ ਗਏ ਤਾਂ ਵੀ ਸਾਡੀ ਜਿੱਤ ਹੈ ਲੋਕਾਂ ਨੇ ਸਾਨੂੰ ਬਹੁਤ ਸਾਰੀਆਂ ਵੋਟਾਂ ਪਾਈਆਂ ਹਲਕਾ ਸਾਨ੍ਹੇ ਹਾਲ 'ਚ ਸਭ ਤੋਂ ਵੱਧ ਵੋਟਾਂ ਜਿਹੜੀਆਂ ਆਮ ਆਦਮੀ ਪਾਰਟੀ ਨੂੰ ਪਈਆਂ ਸਾਨੂੰ ਇਸ ਗੱਲ ਦੀ ਖੁਸ਼ੀ ਹੈ ਸੋ ਮੈਂ ਸਾਨ੍ਹੇ ਹਾਲ ਵਾਸੀਆਂ ਦੇ ਜਿੱਤੇ ਹੋਏ ਵੀਰਾਂ ਨੂੰ ਮੁबारकਵਾ ਦਿੰਦਾ ਹਾਰੇ ਹੋਏਆਂ ਨੂੰ ਵੀ ਮੈਂ ਬੇਨਤੀ ਕਰਦਾ ਕਿ ਲੜਨਾ ਨਹੀਂ ਪਿਆਰ ਨਾਲ ਸੇਵਾਦਾਰ ਬਣ ਕੇ ਆਪਾਂ ਸੇਵਾ ਕਰਨੀ ਹੈ ਸਰਕਾਰ ਮੁੱਖ ਮੰਤਰੀ ਸਾਹਿਬ ਦਾ ਇਹੀ ਹੁਕਮ ਹੈ ਕਿ ਨਿਮਾਣੇ ਬਣ ਕੇ ਸੇਵਾ ਕਰੋ ਪੰਜਾਬ ਦੇ ਲੋਕ ਸਾਨੂੰ ਪਸੰਦ ਕਰਦੇ ਨੇ ਅਸੀਂ ਪੰਜਾਬ ਦੇ ਲੋਕਾਂ ਦੀ ਪੰਜਾਬ ਦੀ ਤਰੱਕੀ ਲਈ ਕੰਮ ਕਰਨਾ ਤੇ ਕਰ ਰਹੇ ਨੇ ਕੋਈ ਸ਼ਬਦ ਨਹੀਂ ਜਿੰਨਾ ਸ਼ਬਦਾਂ ਨਾਲ ਮੈਂ ਗੁਰੂ ਮਹਾਰਾਜ ਦਾ ਧੰਨਵਾਦ ਕਰ ਸਕਾਂ ਸ਼ੁਕਰਾਨਾ ਕਰ ਸਕਾਂ ਔਰ ਕੋਈ ਸ਼ਬਦ ਨਹੀਂ ਜਿਸ ਉਹਨਾਂ ਕਿੰਨਾ ਸ਼ਬਦਾਂ ਦੇ ਨਾਲ ਮੈਂ ਮੁਖਸਰ ਸਾਹਿਬ ਦੀ ਸੰਗਤ ਦਾ ਧੰਨਵਾਦ ਕਰ ਸਕਾਂ ਲੀਡਰਸ਼ਿਪ ਦਾ ਧੰਨਵਾਦ ਕਰ ਸਕਾਂ ਵੋਟਰਾਂ ਦਾ ਵਰਕਰਾਂ ਦਾ ਧੰਨਵਾਦ ਕਰ ਸਕਾਂ ਵੀ ਇੰਨੀ ਵੱਡੀ ਜਿੱਤ ਇੰਨੀ ਵੱਡੀ ਲੀਡ ਕਿਉਂਕਿ ਮੈਨੂੰ ਉਮੀਦ ਆ ਵੀ ਪੰਜ ਜਿਹੜੀਆਂ ਬਲਾਕ ਸੰਤੀਆਂ ਰਹਿ ਗਈਆਂ ਘਟੋਕ ਤਿੰਨ ਗੁਰੂ ਮਹਾਰਾਜ ਫਿਰ ਸ਼੍ਰੋਮਣੀ ਅਕਾਲੀ ਦਲ ਦੀ ਝੋਲੀ ਪਾਊਗਾ ਤੇ ਬਲੌਕ ਸਮਤੀ ਦੇਖੋ ਮੈਂ ਤਾਂ ਕਹੂੰਗਾ ਜਿਹੜੇ ਵਰਕਰਾਂ ਦੀ ਮਿਹਨਤ ਆ ਤੇ ਜਿਹੜੇ ਸਾਡੇ ਸੰਗਤ ਆ ਉਹਦਾ ਸਾਰੀ ਦਾ ਅਸ਼ੀਰਵਾਦ ਆ ਤੇ ਬਾਬਾ ਫਿਰ ਕਰੇ ਚੜ੍ਹਦੀ ਕਲਾ ਚ ਸ਼੍ਰੋਮਣੀ ਅਕਾਲੀ ਦਲ ਦੇ ਕਿਉਂਕਿ ਪ੍ਰਧਾਨ ਸਾਹਿਬ ਜਰਨੈਲ ਸਾਡੇ ਬੜੀ ਚੜ੍ਹਦੀ ਕਲਾ ਲਿਆ ਸਰਦਾਰ ਸੁਖਬੀਰ ਸਿੰਘ ਬਾਦਲ ਉਹ ਮਿਹਨਤ ਕਰ ਰਿਹਾ ਤੇ ਉਹਨਾਂ ਨੂੰ ਵੇਖ ਕੇ ਹਰ ਇੱਕ ਵਰਕਰ ਛੋਟੇ ਤੋਂ ਲੈ ਕੇ ਵੱਡਾ ਮਿਹਨਤ ਕਰ ਰਿਹਾ ਤੇ ਬਾਬਾ ਮੇਰ ਕਰੇ 27 ਦੇ ਵਿੱਚ ਸ਼ੋਮਣੀ ਕਾਲੀ ਦੋ ਸਰਕਾਰ ਨੂੰ ਪਿਆਰ ਆਇਆ ਕਿ ਜੇਕਰ ਅਕਾਲੀ ਦਲ ਜਿੱਤਦਾ ਹੈ ਤਾਂ ਕਾਂਗਰਸ ਨੂੰ ਫਾਇਦਾ ਹੋਏਗਾ 27 ਦੇ ਵਿੱਚ ਵੱਡਾ ਫਾਇਦਾ 27 ਦੇ ਵਿੱਚ ਹੋਣਾ ਮੈਂ ਤੁਹਾਨੂੰ ਇੱਕ ਦੱਸਾਂ ਆ ਤਾਂ ਗੱਲਾਂ ਹੁੰਦੀਆਂ ਉਹਨੂੰ ਕਹੇ ਹੁਣ ਤਾਂ ਕਾਂਗਰਸ ਨੂੰ ਫਾਇਦਾ ਹੋਇਆ ਨਹੀਂਗਾ ਇਹਨਾਂ ਬਲਾਕ ਸੰਮਤੀਆਂ ਤੇ ਜ਼ਿਲ੍ਹਾ ਪਿਛਤ ਦੇ ਵਿੱਚ ਤਾਂ ਜਮਾਨਤਾ ਜਬਤ ਹੋਈਆਂ ਪਈਆਂ ਕਾਂਗਰਸ ਦੀਆਂ ਇੱਕ ਵੀ ਸੀਟ ਨਹੀਂ ਜਿੱਤ ਸਕੇ ਕੀ ਫਾਇਦਾ ਹੋਊਗਾ ਅੱਗੇ ਦੀ ਨਾ ਸੋਚੋ ਜਿਹੜੀ ਹੁਣ ਲੜਾਈ ਲੜ ਰਹੇ ਆ ਉਹਦਾ ਦੇਖੋ ਕੋਈ ਨਹੀਂ ਆ ਤਾਂ ਰੈਗੇ 8-9 ਮਹੀਨੇ ਸਤਾਈ ਚ ਦੇਖ ਲਾਂਗੇ ਕੀ ਆ ਗੁਰੂ ਮਾਰ ਦੀ ਬਖਸ਼ਿਸ਼ ਕਰਨਗੇ ਅਕਾਲੀ ਦਲ ਚੜਦੀ ਕਲਾ ਤੇ ਚੜਦੀ ਕਲਾ ਚ ਰਹੂਗਾ ਤੇ ਸਰਕਾਰ ਬਾਬਾ ਮੇਅਰ ਕਰੂਗਾ ਬਣੂਗੀ ਸਤਾਈ ਤੇ ਦੇਖਿਆ ਜਾਂਦਾ ਕਿ ਸੱਤਾਧਾਰੀ ਧਿਰ ਤੇ ਦੋਸ਼ ਲੱਗਦੇ ਕਿ ੱੱਕਾ ਹੋਇਆ ਤੋਂ ਲੱਗਦਾ ਇਸ ਵਾਰ ੱੱਕਾ ਹੋਇਆ ਕਿਸੇ ਤਰ੍ਹਾਂ ਦਾ ਯਾਰ ਦੇਖੋ ਮੈਂ ਇੱਕ ਗੱਲ ਦਾ ਤੁਹਾਨੂੰ ਜਰੂਰ ਕਹੂੰਗਾ ਦੇਖੋ ਪ੍ਰਸ਼ਾਸਨ ਵੱਲੋਂ ਬਹੁਤ ਫ੍ਰੀ ਐਂਡ ਫੇਅਰ ਇਲੈਕਸ਼ਨ ਹੋਇਆ ਹੈ ਸ਼੍ਰੀ ਮੁਖਸਰ ਸਾਹਿਬ ਦਾ ਕੋਈ ਗਿਲਾ ਨਹੀਂ ਪਰ ਐਮਐਲਏ ਨੇ ਕੋਸ਼ਿਸ਼ ਕੀਤੀ ਧੱਕਾ ਕਰਨ ਦੀ ਉਹ ਧੱਕਾ ਫਿਰ ਨਾ ਹੋਣ ਦੇਈਏ ਤੇ ਨਾ ਹੋਣ ਦੇਣਾ ਸਾਦੀਆ ਵੋਟਾਂ ਸਾਡੇ ਜਲਾਲਾਬਾਦ ਵਿਧਾਨ ਸਭਾ ਸਖੇਰਾ ਬੋਦਲਾ ਦੇ ਡੱਬੇ ਦੇ ਵਿੱਚੋਂ ਨਿਕਲ ਜਾਣੇ 94 ਵੋਟਾਂ ਬੜੀ ਹੈਰਾਨੀ ਦੀ ਗੱਲ ਏ ਕਿ 94 ਵੋਟਾਂ ਉਸ ਪਿੰਡ ਵਾਲਿਆਂ ਨੇ ਤਾਂ ਡੱਬੇ ਚ ਪਾਈਆਂ ਨਹੀਂ ਫਿਰ ਉਹ ਆਈਆਂ ਕਿੱਥੋਂ ਇਹ ਗੱਲ ਬੜੀ ਸੋਚਣ ਵਾਲੀ ਏ ਤੇ ਵਿਚਾਰਨ ਵਾਲੀ ਏ ਇਹ ਜਿਹੜੀਆਂ ਧਾਧਲੀਆਂ ਹੋਈਆਂ ਨੇ ਜਿਹੜੇ ਜਿਹੜੇ ਬੰਦਿਆਂ ਨੇ ਧਾਧਲੀਆਂ ਕੀਤੀਆਂ ਨੇ ਵੇਖੋ ਇਹਦੇ ਚ ਜਦੋਂ ਪਿੰਡ ਵਾਲੇ ਨੇ ਵੋਟਾਂ ਡੱਬੇ ਚ ਪਾਈਆਂ ਨਹੀਂ ਡੱਬਾ ਸੀਲ ਹੋ ਗਿਆ ਕੀ ਇਹ ਸੀਲ ਤੋਂ ਬਾਅਦ ਕਿਵੇਂ ਵੋਟਾਂ ਪਾਈਆਂ ਕਿ ਜਿਨ੍ਹਾਂ ਕੋਲ ਡੱਬੇ ਸੀ ਉਹ ਦੱਸ ਸਕਦੇ ਨੇ ਆਪਾਂ ਤਾਂ ਦੱਸ ਨਹੀਂ ਸਕਦੇ ਪਰ ਇਹ ਪੰਜਾਬ ਸਰਕਾਰ ਦੀ ਬੜੀ ਵੱਡੀ ਨਲਾਇਕੀ ਸੀ ਇਹ ਕੰਮ ਕਰਨੇ ਸੀ ਤੇ ਚੋਣਾਂ ਕਰਾਣੀਆਂ ਕਿਉਂ ਸੀ ਅਫਸਰ ਕਹਿ ਰਹੇ ਨੇ ਕਿ ਅਸੀਂ ਉਹ ਚੋਣ ਜਿਹੜਾ ਉਹ ਰੱਦ ਕਰਾਂਗੇ ਜੇ ਉਹ ਚੋਣ ਰੱਦ ਨਹੀਂ ਹੁੰਦਾ ਤੇ ਅਸੀਂ ਪੰਜਾਬ ਲੈਵਲ ਤੇ ਇਹ ਧਰਨਾ ਦੇਾਂਗੇ ਔਰ ਹਾਈ ਕੋਰਟ ਚ ਜਾਵਾਂਗੇ ਜੋ ਸਾਨੂੰ ਕਰਨਾ ਪਿਆ ਕਰਾਂਗੇ ਔਰ ਅਸੀਂ ਬੜੀਆਂ ਜਗ੍ਹਾ ਤੇ ਕਿਤੇ ਦੂਜੇ ਨੰਬਰ ਤੇ ਕਿਤੇ ਤੀਜੇ ਨੰਬਰ ਤੇ ਆਏ ਆ ਔਰ ਇਹ ਸਾਡੀ ਇਹ ਵੀ ਬੜੀ ਵੱਡੀ ਉਪਲਬਧਦੀ ਏ ਔਰ ਫਾਜ਼ਿਲਗਾ ਦੇ ਵਿੱਚ ਵੀ ਅਸੀਂ ਸੀਟਾਂ ਜਿੱਤ ਰਿਆ ਹਬੌਰ ਦੇ ਵਿੱਚ ਅਸੀਂ 6 ਸੀਟਾਂ 2 ਘੰਟੇ ਪਹਿਲਾਂ ਜਿੱਤ ਚੁੱਕੇ ਸੀ ਹੁਣ ਦਾ ਮੈਨੂੰ ਪ੍ਰੈਜ਼ੈਂਟ ਰਿਜ਼ਲਟ ਅਜੇ ਨਹੀਂ ਪਤਾ ਪੱਲੂਆਂ ਦੇ ਵਿੱਚ ਵੀ ਅਸੀਂ ਸੀਟਾਂ ਜਿੱਤ ਰਿਆ ਫਾਜ਼ਿਲਗਾ ਜ਼ਿਲ੍ਹੇ ਦੇ ਵਿੱਚ ਉਹ ਭਾਰਤੀ ਜਨਤਾ ਪਾਰਟੀ ਸਭ ਤੋਂ ਜ਼ਿਆਦਾ ਸੀ ਮੈਂ ਤੁਹਾਨੂੰ ਦੱਸ ਦਿੰਦਾ ਸਾਰੀ ਗੱਲ ਮੈਨੂੰ ਤੁਸੀਂ ਇਹ ਦੱਸੋ ਵੀ ਜਿਹੜਾ ਡੱਬਾ ਸੁਖੇਰਾ ਬੋਦਰਾ ਦੇ ਵਿੱਚ ਪਿਆ ਲੱਡੂ ਵਾਲਾ ਜੋਣ ਉਹnde ਵਿੱਚ ਅਮੀਰ ਖਾਸ ਪਿੰਡ ਦੀਆਂ ਵਿਧਾਨ ਸਭਾ ਗੁਰੂ ਸਾਹਿਬੀ ਵੋਟਾਂ ਕਿਵੇਂ ਆ ਗਈਆਂ ਮੈਨੂੰ ਇਸ ਗੱਲ ਦਾ ਜਵਾਬ ਦੇ ਦੇ ਨਹੀਂ ਉਸ ਤੇ ਤੁਸੀਂ ਕਹ ਰਹੇ ਸੀ ਨਾ ਕਿ ਪ੍ਰਸ਼ਾਸਨ ਨੇ ਕਿਹਾ ਕਿ ਦੁਬਾਰਾ ਕਰਾਵਾਂਗੇ ਉਸੇ ਫਿਰ ਕੀ ਸਭ ਕੀ ਬਣਿਆ ਅੱਜ ਉਹਨਾਂ ਨੇ ਮੈਨੂੰ ਇਹ ਕਿਹਾ ਸਾਰੇ ਪ੍ਰਸ਼ਾਸਨ ਨੇ ਕਿ ਇਹ ਜਿਹੜਾ ਅਸੀਂ ਜਿਹੜਾ ਇਲੈਕਸ਼ਨ ਇਹ ਦੁਬਾਰਾ ਹੋਵੇ ਹੋਈ ਆ ਹਲਕਾ ਸਾਨੇਵਾਲ ਆਮ ਆਦਮੀ ਪਾਰਟੀ ਦੀ ਬਹੁਤ ਵੱਡੀ ਜਿੱਤ ਹੋਈ ਆ ਦੋਨੇ ਪਾਰਟੀਆਂ ਕਾਂਗਰਸ ਅਕਾਲੀ ਦਲ ਰਲ ਕੇ ਬੂਥ ਲਗਾਏ ਰਲ ਕੇ ਪਿੰਡ ਵੰਡ ਕੇ ਇੱਕ ਦੂਜੇ ਨੂੰ ਸਾਰਿਆ ਕੋਸ਼ਿਸ਼ ਕੀਤੀ ਇਹਨਾਂ ਨੇ ਹਲਕਾ ਸਾਨੇਵਾਲ ਨੂੰ ਆਮ ਆਦਮੀ ਪਾਰਟੀ ਨੂੰ ਹਰਾਉਣ ਨੂੰ ਪਰ ਜਦੋਂ ਪ੍ਰਮਾਤਮਾ ਦੀ ਦਇਆ ਹੋਵੇ ਹਲਕਾ ਸਾਨੇਵਾਲ ਦੇ ਲੋਕ ਨਾਲ ਹੋ ਮੈਂ ਹਲਕਾ ਸਾਨੇਵਾਲ ਦੇ ਸਾਰੇ ਬਜ਼ੁਰਗਾਂ ਦਾ ਵੀਰਾਂ ਦਾ ਨੌਜਵਾਨਾਂ ਦਾ ਭੈਣਾ ਮਤਾਮਾਂ ਦਾ ਦਿਲ ਦੀਆਂ ਗਹਿਰਾਈਆਂ ਚ ਧੰਨਵਾਦ ਕਰਦਾ ਅੱਜ ਤੁਸੀਂ ਹੌਸਲਾ ਹੋਰ ਬਲੰਦ ਕਰਤਾ ਬਹੁਤ ਮਾਣ ਦਿੱਤਾ ਆਧਨੋ ਵੱਧ ਜਿਹੜੀਆਂ ਆਮ ਆਦਮੀ ਪਾਰਟੀ ਦੀ ਸੀਟ ਹੋਈ ਜਿੱਤ ਹੋਈ ਆ ਆਧਨੋ ਵੱਧ ਵੋਟਾਂ 75% ਵੋਟ ਜੇ ਮੈਂ ਕਹੂੰਗਾ ਆਮ ਆਦਮੀ ਪਾਰਟੀ ਨੂੰ ਪਈ ਹਲਕਾ ਸਾਨੇ ਹਲ ਚ ਮੈਂ ਸਾਰੇ ਪਿੰਡਾਂ ਦੇ ਬਜ਼ੁਰਗਾਂ ਦਾ ਸਰਪੰਚਾਂ ਦਾ ਸਾਰਿਆਂ ਦਾ ਧੰਨਵਾਦ ਕਰਤਾ ਤੇ ਵਾਅਦਾ ਕਰਦਾ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ ਜਿਨ੍ਹਾਂ ਨੇ ਦਿਨ ਰਾਤ ਮਿਹਨਤ ਕਰਕੇ ਸਾਡੇ ਉਮੀਦਵਾਰ ਜਿਤਾਏ ਉਹਨਾਂ ਨੂੰ ਵਾਅਦਾ ਕਿ ਇੱਕ ਇੱਕ ਕੰਮ ਤੁਹਾਡਾ ਸੇਵਾਦਾਰ ਬਣ ਕੇ ਤੁਹਾਡਾ ਨੌਕਰ ਬਣ ਕੇ ਜਿਸ ਤਰ੍ਹਾਂ ਲੱਗੇ ਹੋਏ ਸੀ ਉਸ ਤਰ੍ਹਾਂ ਲੱਗੇ ਰਾਂਗੇ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਵੀ ਹੁਕਮ ਸੀ ਅਰਵਿੰਦ ਕੇਜਰੀਵਾਲ ਜੀ ਦਾ ਵੀ ਹੁਕਮ ਸੀ ਕਿ ਪੂਰੇ ਪਿਆਰ ਨਾਲ ਜਿਹੜੀ ਸ਼ਾਂਤੀਪੂਰਵਕ ਇਲੈਕਸ਼ਨ ਕਰਾਉਣੀ ਹੈ ਸ਼ਾਂਤੀਪੂਰਵਕ ਇਲੈਕਸ਼ਨ ਹੋਈ ਹੈ ਕਿਸੇ ਨੂੰ ਧੱਕਾ ਨਹੀਂ ਹੋਇਆ ਬਹੁਤ ਵੱਡੀ ਜਿੱਤ ਜਿਹੜੀ ਆਮ ਆਦਮੀ ਪਾਰਟੀ ਦੀ ਹੋਈ ਹੈ ਸੋ ਮੈਂ ਆਪਣੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੂੰ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਹਲਕਾ ਸਾਂਨੇਵਾਲ ਵੱਲੋਂ ਹਲਕਾ ਸਾਂਨੇਵਾਲ ਦੇ ਵਸਨੀਕਾਂ ਵੱਲੋਂ ਮੁਬਾਰਕਬਾਦ। ਅਕਾਲੀ ਦਲ ਕਹਿ ਰਿਹਾ ਸਾਡੀ ਵਾਪਸੀ ਹੋਈ ਹੈ। ਕੁਝ ਉਹਨਾਂ ਨੇ ਸਵਾਲ ਵੀ ਚੁੱਕੇ ਨੇ ਕਹਿੰਦੇ ਕਿ ਤੁਹਾਡੇ ਜਿਹੜੇ ਮੰਤਰੀ ਆ ਜਾਂ ਵਿਧਾਇਕ ਆਪਣੇ ਪਿੰਡ ਦਾ ਕਾਰਜ ਮੈਂ ਤੇ ਆਪਣੇ ਪਿੰਡੋਂ ਜਿੱਤੇ ਆ, ਮੁੰਡੀਆਂ ਚੋਂ ਜਿੱਤੇ ਆ, ਬਹੁਤ ਵੱਡੀ ਜਿੱਤ ਇਹਨਾਂ ਜਿੱਤੇ ਆ। ਜਿਹੜੇ ਅਸੀਂ ਤੇ ਪੂਰੀ ਜੋਰ ਨਾਲ ਸਾਰੇ ਜਿਹੜਾ ਜਿੱਤੀਆਂ ਵੱਡੀ ਜਿੱਤ ਹੋਈ ਹੈ ਸੋ ਮੈਂ ਸਾਰੇ ਸਾਨੇ ਵਾਲਾ ਵਸੇ ਤਨਵਾਦ ਕਰਦਾ ਵਿਰੋਧੀਆਂ ਨੂੰ ਰਲ ਕੇ ਅੱਜ ਲੋਕਾਂ ਨੂੰ ਕਹਿੰਦੇ ਸੀ ਕਾਗਰਸ ਅਕਾਲੀ ਇਕੱਠੇ ਆ ਤੇ ਮੰਨਦੇ ਨਹੀਂ ਸੀ ਕਿ ਕਾਗਰਸ ਅਕਾਲੀ ਦਾ ਅੱਜ ਕਲੀਅਰ ਹੋ ਗਿਆ ਕਿ ਇਕੱਠੇ ਹੋ ਕੇ ਇਲੈਕਸ਼ਨ ਲੜਿਆ ਫਿਰ ਵੀ ਹਲਕਾ ਸਾਨੇ ਵਾਲ ਤੇ ਪਾਣੀ ਲਾ ਸਕਦਾ ਅੱਛਾ ਸਰ ਜੋ ਇਲਜ਼ਾਮ ਲੱਗਦੇ ਸੀ ਜਨਤਾ ਦਾ ਲੱਗਦਾ ਪੀਅੰਡ ਫੇਅਰ ਤੁਸੀਂ ਇਲੈਕਸ਼ਨ ਦਾ ਜ਼ਿਕਰ ਕੀਤਾ ਸੀ ਕਿਵੇਂ ਕੀ ਮੈਂ ਪਹਿਲੇ ਦਿਨ ਤੋਂ ਕਿਹਾ ਸੀਗਾ ਕਿ ਜੇ ਮੈਂ ਕਾਗਜ਼ ਵੀ ਕੈंसिल ਕਰਾ ਸਕਦੇ ਹਾਂ ਕੁਝ ਕਰ ਸਕਦੇ ਪੂਰੀ ਸ਼ਾਂਤੀਪੂਰਵਕ ਹਰ ਇੱਕ ਨੂੰ ਕਾਗਜ਼ ਭਰਨ ਦਿੱਤੇ ਆ ਚਾਹੇ ਆਜ਼ਮਦੀਦਵਾਰ ਸੀ ਚਾਹੇ ਕਾਂਗਰਸ ਦੇ ਸੀ ਚਾਹੇ ਅਕਾਲੀ ਦੇ ਚਾਹੇ ਭਾਜਪਾ ਦੇ ਇਲੈਕਸ਼ਨਲ ਦਿਨਾਂ 'ਚ ਵੀ ਕਿਤੇ ਤੱਕਾ ਨਹੀਂ ਕਰਵਾਇਆ ਜਿੱਥੇ-ਜਿੱਥੇ ਇਲੈਕਸ਼ਨਰ ਸ਼ਾਂਤੀਪੂਰਵਕ ਕੋਈ ਕਿਉਂਕਿ ਮੈਂ ਹਲਕਾ ਸਾਹਨੇ ਵਾਲੇ ਬਜ਼ੁਰਗਾਂ ਦਾ ਸੇਵਾਦਾਰ ਆ ਨੌਕਰ ਆ ਮੈਨੂੰ ਮਾਣ ਹੈ ਸਾਹਨੇ ਵਾਲਾ ਵਸੀਆਂ ਤੇ ਕਿਸੇ ਵਰੀ ਮਾਣ ਸਤਿਕਾਰ ਕਰਦੇ ਰਹਿਣਗੇ ਸੋ ਆਮ ਆਦਮੀ ਪਾਰਟੀ ਨੂੰ ਚੁਣਦੇ ਆ ਚੁਣ ਰਿਹਾ ਬਹੁਤ ਵੱਡੀ ਲੀਨਾਂ ਚੁਣਿਆ ਸੋ ਮੈਂ ਉਹਨਾਂ ਦਾ ਧੰਨਵਾਦੀ ਆ ਤੇ ਮੈਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੂੰ ਧੰਨਵਾਦ ਆ ਜਿਹੜਾ ਨੇ ਹਲਕਾ ਸਾਨੇ ਵਾਲ ਚ ਸਾਰੇ ਪੰਜਾਬ ਨਾਲੋਂ ਵੱਧ ਕਰੋੜਾ ਰੁਪਇਆ ਹਲਕਾ ਸਾਨੇ ਵਾਲ ਚ ਲੱਗਾ ਤੇ ਹੋਰ ਲੱਗਣ ਜਾ ਰਿਹਾ ਹੈ। ਸੋ ਇਹ ਮੰਤਰੀ ਪੰਜਾਬ ਦਾ ਸਿਨੈਰੀਓ ਕੀ ਦੇਖਦੇ ਆ? 2027 ਦੇ ਵਿੱਚ ਆਮ ਆਦਮੀ ਪਾਰਟੀ ਵੱਡੀ ਜਿੱਤ ਹੋਏਗੀ। ਸੋ ਜਿਹੜੇ ਕਹਿੰਦੇ ਅਸੀਂ ਆ ਰਹੇ ਆ ਉਹ ਸਾਰਾ ਸਾਹਮਣੇ ਆ ਜਾਣਾ ਕਿਉਂਕਿ ਕੰਮ ਕੰਮਾਂ ਦੇ ਉੱਤੇ ਵਿਕਾਸ ਦੇ ਕੰਮਾਂ ਦੇ ਉੱਤੇ ਨਿਮਾਣੇ ਪੰਦੇ ਉੱਤੇ ਸ਼ਾਂਤੀਪੂਰਵਕ ਆਮ ਆਨਵੀ ਪਾਰਟੀ ਜਿਹੜੀ ਇਲੈਕਸ਼ਨ ਲੜ ਰਹੀ ਹੈ ਸੋ ਸਾਨੂੰ ਸੌਕਿਆ ਸੇਵਾ ਦਾ ਲੋਕਾਂ ਨੂੰ ਪਸੰਦ ਹੈ ਪੂਰਾ ਪੰਜਾਬ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਪੰਜਾਬ ਦੀ ਤਰੱਕੀ ਲਈ ਲੱਗੇ ਹੋਏ ਆ ਸਾਡੇ ਪਾਰਟੀ ਸੁਪਰੀਮਰ ਵੀ ਕੇਜਰੀਵਾਲ ਜੀ ਦਿੱਤੇ ਗਰੰਟੀਆਂ ਪੂਰੀਆਂ ਕਰ ਰਹੇ ਆ ਸੋ ਹਰ ਗਰੰਟੀ ਪੂਰੀ ਕੀਤੀ ਹੈ ਸੋ ਇਸੇ ਕਰਕੇ ਲੋਕਾਂ ਨੇ ਵਿਕਾਸ ਨੂੰ ਚੁਣਿਆ ਆਮ ਆਦਮੀ ਪਾਰਟੀ ਚੁਣਿਆ ਆ ਫਿਰ ਦੇਖੋ ਆਮ ਆਦਮੀ ਪਾਰਟੀ ਚ ਜਕਾਰੇ ਲੱਗ ਰਹੇ ਐ ਇਸੇ ਕਰਕੇ ਲੱਗ ਰਿਹਾ ਕਿ ਜਿੱਤ ਜਿਹੜੀ ਹੋ ਰਹੀ ਹੈ ਹਰ ਬੋ ਜਿਹੜੀ ਖੁਸ਼ੀ ਮਨਾਈ ਜਾ ਰਹੀ ਹੈ ਖੁਸ਼ੀ ਮਨਾਈ ਜਾ ਰਹੀ ਹੈ ਸੋ ਮੈਂ ਜਿੱਤਣ ਵਾਲੇ ਵੀਰਾਂ ਦਾ ਵਧਾਈਵਾ ਦਿੰਨਾ ਜਿਹੜੇ ਸਾਡੇ ਪੰਜ-ਛੇ ਤੋਂ ਉਮੀਦਵਾਰ ਰਹੇ ਸੋ ਮੈਂ ਉਹਨਾਂ ਨੂੰ ਵੀ ਕਹਿਣਾ ਕਬਰੌਣਾ ਨਹੀਂ ਸਰਕਾਰ ਤੁਸੀਂ ਸੇਵਾਦਾਰ ਹੋ ਤੁਸੀਂ ਲੋਕਾਂ ਦੇ ਕੰਮ ਕਰਨੇ ਆ ਜੇ ਸਾਡੇ ਕੋਈ ਭਰਾ ਹਾਰ ਵੀ ਗਏ ਉਹਨਾਂ ਨੂੰ ਕਹਿ ਕਬਰੌਣ ਦੀ ਲੋ ਤੁਸੀਂ ਲੋਕਾਂ ਦੇ ਨਿਮਾਣੇ ਬਣ ਕੇ ਸੇਵਾਦਾਰ ਬਣ ਕੇ ਸੇਵਾ ਕਰੋ ਬੈਰ ਬਰੋ ਨਹੀਂ ਪਾਉਣਾ ਜੇ ਹਾਰ ਗਏ ਤਾਂ ਵੀ ਸਾਡੀ ਜਿੱਤ ਹੈ ਲੋਕਾਂ ਨੇ ਸਾਨੂੰ ਬਹੁਤ ਸਾਰੀਆਂ ਵੋਟਾਂ ਪਾਈਆਂ ਹਲਕਾ ਸਾਨ੍ਹੇਵਾਲ 'ਚ ਸਭ ਤੋਂ ਵੱਧ ਵੋਟਾਂ ਜਿਹੜੀਆਂ ਆ ਮਾਰੀ ਪਾਰਟੀ ਨੂੰ ਪਈਆਂ ਸਾਨੂੰ ਇਸ ਗੱਲ ਦੀ ਖੁਸ਼ੀ ਹੈ ਸੋ ਮੈਂ ਸਾਨ੍ਹੇਵਾਲ ਵਾਸੀਆਂ ਦੇ ਜਿੱਤੇ ਹੋਏ ਵੀਰਾਂ ਨੂੰ ਮਾਰਕਵਾ ਦਿੰਦਾ ਹਾਰੇ ਹੋਏ ਨੂੰ ਵੀ ਮੈਂ ਬੇਨਤੀ ਕਰਦਾ ਕਿ ਲੜਨਾ ਨਹੀਂ ਪਿਆਰ ਨਾਲ ਸੇਵਾਦਾਰ ਬਣ ਕੇ ਆਪਾਂ ਸੇਵਾ ਕਰਨੀ ਹੈ ਸਰਕਾਰ ਹੈ ਮੁੱਖ ਮੰਤਰੀ ਸਾਡਾ ਇਹੀ ਹੁਕਮ ਹੈ ਕਿ ਨਿਮਾਣੇ ਬਣ ਕੇ ਸੇਵਾ ਕਰੋ ਪੰਜਾਬ ਦੇ ਲੋਕ ਸਾਨੂੰ ਪਸੰਦ ਕਰਦੇ ਨੇ ਅਸੀਂ ਪੰਜਾਬ ਦੇ ਲੋਕਾਂ ਦੀ ਪੰਜਾਬ ਦੀ ਤਰੱਕੀ ਲਈ ਕੰਮ ਕਰਨਾ ਤੇ ਕਰ ਰਹੇ ਨੇ ਕੋਈ ਸ਼ਬਦ ਨਹੀਂ ਜਿੰਨਾ ਸ਼ਬਦਾਂ ਨਾਲ ਮੈਂ ਗੁਰੂ ਮਹਾਰਾਜ ਦਾ ਧੰਨਵਾਦ ਕਰ ਸਕਾਂ ਸ਼ੁਕਰਾਨਾ ਕਰ ਸਕਾਂ ਔਰ ਕੋਈ ਸ਼ਬਦ ਨਹੀਂ ਜਿਸ ਉਹਨਾਂ ਕਿੰਨਾ ਸ਼ਬਦਾਂ ਦੇ ਨਾਲ ਮੈਂ ਮੁਖਸਰ ਸਾਹਿਬ ਦੀ ਸੰਗਤ ਦਾ ਧੰਨਵਾਦ ਕਰ ਸਕਾਂ ਲੀਡਰਸ਼ਿਪ ਦਾ ਧੰਨਵਾਦ ਕਰ ਸਕਾਂ ਵੋਟਰਾਂ ਦਾ ਵਰਕਰਾਂ ਦਾ ਧੰਨਵਾਦ ਕਰ ਸਕਾਂ ਵੀ ਇੰਨੀ ਵੱਡੀ ਜਿੱਤ ਇੰਨੀ ਵੱਡੀ ਲੀਡ ਕਿਉਂਕਿ ਮੈਨੂੰ ਉਮੀਦ ਆ ਵੀ ਪੰਜ ਜਿਹੜੀਆਂ ਬਲਾਕ ਸੰਤੀਆਂ ਰਹਿ ਗਈਆਂ ਘਟੋਕਟ ਤਿੰਨ ਗੁਰੂ ਮਹਾਰਾਜ ਫਿਰ ਸ਼੍ਰੋਮਣੀ ਅਕਾਲੀ ਦਲ ਦੀ ਝੋਲੀ ਪਾਊਗਾ ਤੇ ਬਲੋਕ ਸੰਮਤੀ ਦੇਖੋ ਮੈਂ ਤਾਂ ਕਹੂੰਗਾ ਜਿਹੜੇ ਵਰਕਰਾਂ ਦੀ ਮਿਹਨਤ ਆ ਤੇ ਜਿਹੜੇ ਸਾਡੇ ਸੰਗਤ ਆ ਉਹਦਾ ਸਾਰੀ ਦਾ ਅਸ਼ੀਰਵਾਦ ਆ ਤੇ ਬਾਬਾ ਮੇਰ ਕਰੇ ਚੜ੍ਹਦੀ ਕਲਾ ਚ ਸ਼੍ਰੋਮਣੀ ਅਕਾਲੀ ਦਲ ਦੇ ਕਿਉਂਕਿ ਪ੍ਰਧਾਨ ਸਾਹਿਬ ਜਰਨੈਲ ਸਾਡੇ